ਧੰਨਵਾਦ। ਤੁਸੀਂ ਸਾਡੀ ਪਹਿਲੀ ਜਿਹੜੀ ਮੀਟਿੰਗ ਹੋ ਰਹੀ ਹੈ, ਅਸਲੀ ਗੱਲ ਇਹ ਹੈ ਅੱਜ ਪ੍ਰੈਸ ਕਾਨਫਰੰਸ ਹੋ ਰਹੀ ਹੈ, ਉਹਦਾ ਧੰਨਵਾਦ ਤੁਹਾਡਾ ਕਿ ਤੁਸੀਂ ਸਾਰੇ ਆਏ ਹੋ। ਅੱਜ ਇਹ ਮੀਟਿੰਗ ਕਿਉਂ ਲਾਉਣੀ ਪਈ ਸਾਨੂੰ? ਇਸ ਕਰਕੇ ਕਿਉਂਕਿ ਸਾਰਾ ਸੰਵਿਧਾਨ ਦੇ ਖਿਲਾਫ ਹੋ ਰਿਹਾ ਸਾਰਾ ਕੁਛ, ਔਰ ਅਨੁਸ਼ਾਸਨ ਕਮੇਟੀ ਜੇ ਬਣਾਈ ਹੈ ਉਹਨੂੰ ਹੱਕ ਹੀ ਨਹੀਂ ਹੈ ਕੱਢਣ ਦਾ, ਉਹ ਕੱਢ ਹੀ ਨਹੀਂ ਸਕਦੀ, ਉਹ ਪ੍ਰਧਾਨ ਨੂੰ ਰਿਪੋਰਟ ਰਿਪੋਰਟਿੰਗ ਕਰ ਸਕਦੀ ਹੈ।
ਵਰਕਿੰਗ
ਤੇ ਦੂਸਰੀ ਇਹ ਹੈ ਵੀ ਜੋ ਆਪਣਾ ਹੁਣ ਤੁਹਾਡੇ ਸਾਹਮਣੇ ਆਇਆ, ਰੋਜ਼ ਆਉਂਦਾ ਹੈ ਕਲੇਰ ਦਾ, ਕਿ ਉਹਨੂੰ ਸਾਲਸ ਬਣਾਇਆ ਜਿਹੜਾ ਆਪ ਦੋਸ਼ੀ ਸੀ। ਔਰ ਇਹ ਤੋਂ ਇਲਾਵਾ ਇਹ ਮੈਨੂੰ ਮਜਬੂਰ ਹੋ ਕੇ ਅੱਜ ਇਹ ਕਰਨਾ ਪੈ ਰਿਹਾ ਕਿ ਅਸੀਂ ਇਹਨੂੰ, ਕਿਉਂਕਿ ਗੈਰ ਸੰਵਿਧਾਨਿਕ ਹੋਇਆ ਸਾਰਾ ਕੁਛ, ਇਹਨੂੰ ਕਮੇਟੀ ਨੂੰ ਭੰਗ ਕਰਦੇ ਹਾਂ, ਸੁਖਬੀਰ ਨੂੰ ਭੰਗ ਕਰਦੇ ਹਾਂ, ਔਰ ਸਾਰੀ ਭੰਗ ਕਰਕੇ ਅਸੀਂ ਨਵੀਂ ਕਮੇਟੀ ਨਵੀਂ ਕਮੇਟੀ ਚੁਣਾਂਗੇ ਔਰ ਸੈਸ਼ਨ ਬੁਲਾਵਾਂਗੇ।
ਡੈਲੀਗੇਟ ਇਜਲਾਸ, ਫੈਸਲੇ ਨੂੰ ਰੱਦ ਕਰਦੇ ਹਾਂ। ਅਨੁਸਾਰ
ਸੈਸ਼ਨ ਬੁਲਾ ਕੇ ਨਵੀਂ ਕਮੇਟੀ ਚੁਣਾਂਗੇ ਤੇ ਉਸ ਤੋਂ ਬਾਅਦ ਫਿਰ ਅਗਲਾ ਪ੍ਰੋਗਰਾਮ ਹੋਏਗਾ।
ਡੈਲੀਗੇਟ ਇਜਲਾਸ।
ਉਹ ਸਾਡੇ ਸਾਥੀਆਂ ਨਾਲ ਸਾਰਿਆਂ ਨਾਲ ਬੈਠ ਕੇ, ਤੇ ਜਿਹੜੀ ਮੇਰੀ ਅਸਲੀ ਸਟੇਟਮੈਂਟ ਹੈ ਉਹ ਤੁਹਾਨੂੰ ਸਾਰਿਆਂ ਨੂੰ ਚਰਨਜੀਤ ਬਰਾੜ ਭੇਜ ਦੇਗਾ, ਉਹ ਸਾਰਿਆਂ ਕੋਲੇ ਆ ਜਾਏਗੀ। ਉਹ ਹਾਂਜੀ,
ਭੰਗ ਕੀਤਾ
ਨਹੀਂ, ਫੈਸਲਾ ਰੱਦ ਕੀਤਾ।
ਜਿਹੜਾ ਫੈਸਲਾ
ਫੈਸਲਾ ਰੱਦ ਕੀਤਾ ਜੀ, ਉਹ ਅਨੁਸ਼ਾਸਨ ਕਮੇਟੀ ਦਾ ਫੈਸਲਾ ਰੱਦ ਕਰਕੇ ਅਸੀਂ ਨਵੀਂ ਕਮੇਟੀ ਚੁਣ ਰਹੇ ਹਾਂ।
ਜਿਹੜਾ ਅਨੁਸ਼ਾਸਨ ਕਮੇਟੀ ਦਾ ਫੈਸਲਾ ਉਹ ਰੱਦ ਕੀਤਾ।
ਉਹੀ ਉਹੀ ਕਮੇਟੀ ਨੂੰ ਅਸੀਂ ਜਿਹੜੇ ਹੈਗਾ ਅਸੀਂ ਉਹ ਕਮੇਟੀ ਜਲ ਜਨਰਲ ਇਜਲਾਸ ਬੁਲਾ ਕੇ ਉਹ ਕਮੇਟੀ ਨੂੰ ਦੁਬਾਰਾ ਚੁਣਾਂਗੇ।
ਡੈਲੀਗੇਟ ਇਜਲਾਸ
ਪ੍ਰਧਾਨ ਯੋਗ ਨਹੀਂ, ਯੋਗ ਰਿਹਾ ਨਹੀਂ, ਯੋਗ
ਹਾਂਜੀ,
ਯੋਗ ਨਹੀਂ ਰਿਹਾ ਅਗਵਾਈ ਕਰਨ ਦੇ।
ਪ੍ਰਧਾਨ ਯੋਗ ਨਹੀਂ ਹੈਗਾ ਉਹਦੀ Akali Dal ਦੀ ਅਗਵਾਈ ਕਰਨ ਦੇ।
ਡੇਰਾ ਯੋਗ ਨਹੀਂ ਰਿਹਾ ਅਗਵਾਈ ਕਰਨ ਦੇ।
ਦੇਖੋ, ਨਹੀਂ ਨਹੀਂ ਉਹ ਤਾਂ ਸਾਰੀਆਂ ਕਮੇਟੀਆਂ ਦਾ ਭੰਗ ਕਰਕੇ ਹੋਇਆ। ਹੁਣ ਕੋਈ ਨਹੀਂ, ਉਹਨੇ ਉਹ ਤਾਂ ਵੈਸੇ ਪ੍ਰਧਾਨਗੀ ਦੇ ਲਾਇਕ ਹੀ ਨਹੀਂ ਹੋ ਰਿਹਾ। ਹੁਣ ਸਾਰੀ ਦੁਨੀਆ ਖਿਲਾਫ ਹੋ ਗਈ ਔਰ ਉਹ ਸਾਰੇ ਸੰਵਿਧਾਨ ਦੇ ਖਿਲਾਫ ਗੱਲ ਕਰ ਰਿਹਾ, ਇਸ ਕਰਕੇ ਉਹਨੂੰ ਉਹਨੂੰ ਉਹ ਕਿਸੇ ਕੰਮ ਹੀ ਨਹੀਂ ਰਿਹਾ, ਕੋਈ ਉਹਨੂੰ ਪਸੰਦ ਨਹੀਂ ਕਰਦਾ ਕਿਸੇ ਕਿਸਮ ਦਾ, ਉਹਦਾ ਸਾਰਾ ਕਰੈਕਟਰ ਹੀ ਖਰਾਬ ਹੋ ਗਿਆ।
ਤੁਸੀਂ ਕਹਿ ਰਹੇ ਹੋ ਵੀ ਉਹਨਾਂ ਨੇ ਸੰਵਿਧਾਨ ਦੇ ਮੁਤਾਬਕ ਨਹੀਂ ਇਹ ਉਲਟ ਕੰਮ ਕੀਤਾ, ਪਰ ਤੁਸੀਂ ਉਹਨਾਂ ਨੂੰ ਜਿਹੜਾ ਕਰ ਰਹੇ ਹੋ ਉਹ ਸੰਵਿਧਾਨ ਦੇ ਮੁਤਾਬਕ ਕਰ ਰਹੇ ਹੋ?
ਕਰ
ਨਹੀਂ ਨਹੀਂ ਮੈਂ ਤਾਂ ਕਰ ਰਿਹਾ ਕਿਉਂਕਿ ਮੈਂ ਦੇਖ ਕੇ ਹੁਣ ਮੇਰੀ ਜ਼ਿੰਮੇਵਾਰੀ ਬਣਦੀ ਹੈ
ਫੈਸਲਾ ਸਵੀਕਾਰ ਕੀਤਾ।
ਡੈਲੀ
ਔਰ ਫੈਸਲੇ ਦੇ ਖਿਲਾਫ ਉਹ ਫੈਸਲਾ ਕਿਉਂਕਿ ਅਣਸੰਵਿਧਾਨਿਕ ਹੈ, ਇਸ ਕਰਕੇ ਮੈਂ ਕਰ ਰਿਹਾ ਕਿਉਂਕਿ ਮੇਰੀ ਮਜਬੂਰੀ, ਮੈਂ ਪਹਿਲਾਂ ਹੀ ਕਹਿ ਕੇ ਮਜਬੂਰੀ ਨੂੰ ਕਰ ਰਿਹਾ, ਇਸ ਕਰਕੇ ਉਹ ਕਰ ਅਸੀਂ।
ਡੈਲੀਗੇਟ ਇਜਲਾਸ, ਡੈਲੀਗੇਟ ਇਜਲਾਸ।
ਤੁਹਾਡੇ ਇਕੱਲੇ ਦਾ ਫੈਸਲਾ ਹੈ, ਸ਼੍ਰੋਮਣੀ Akali Dal ਕਿੱਥੋਂ ਮੰਨ ਲੇਗਾ ਸਾਰਾ?
ਡੈਲੀਗੇਟ ਡੈਲੀਗੇਟ ਇਜਲਾਸ, ਡੈਲੀਗੇਟ
ਡੈਲੀਗੇਟ ਇਜਲਾਸ 'ਚ ਪਾਸ ਕਰਾਵਾਂਗੇ।
ਨਹੀਂ ਨਹੀਂ, ਉਹ ਤਾਂ ਇਜਲਾਸ ਬੁਲਾਵਾਂਗੇ ਜੀ, ਅਸੀਂ ਆਪ ਨਹੀਂ ਕਰਨਾ ਕੋਈ ਫੈਸਲਾ। ਅਸੀਂ ਇਜਲਾਸ ਬੁਲਾਉਣ ਲਈ ਮੈਂ ਅੱਜ ਕਿਹਾ ਕਿ ਇਜਲਾਸ ਬਣਾਓ ਦੁਬਾਰੇ, ਇਜਲਾਸ ਬਣਾ ਕੇ ਨਵਾਂ ਚੁਣੋ ਪ੍ਰਧਾਨ।
ਤੁਸੀਂ ਇਹ ਬਤੌਰ ਸਰਪ੍ਰਸਤ ਫੈਸਲਾ ਲੈ ਰਹੇ ਹੋ?
ਹਾਂ
ਹਾਂਜੀ।
ਸਰਪ੍ਰਸਤ ਬੜੀ ਵੱਡੀ ਚੀਜ਼ ਹੈ ਜੀ, ਸਰਪ੍ਰਸਤ ਸਾਰੀ ਪਾਰਟੀ ਦਾ।
ਉਹ ਤੈਅ ਕਰ ਲਿਆ ਨਵਾਂ ਪ੍ਰਧਾਨ?
ਨਹੀਂ, ਉਹ ਤਾਂ ਹਾਲੇ ਤੈਅ ਸੰਗਤ ਨੇ ਕਰਨਾ, ਮੈਂ ਥੋੜ੍ਹਾ ਕਰਨਾ। ਉਹ ਤਾਂ ਡੈਲੀਗੇਟ ਕਰਨਗੇ।
ਨਹੀਂ ਨਹੀਂ ਫੈਸਲਾ ਰੱਦ ਕੀਤਾ।
ਨਹੀਂ, ਫੈਸਲਾ ਰੱਦ ਕਰਿਆ।
ਫੈਸਲਾ ਰੱਦ ਕਰਦੇ।
ਹਾਂ,
ਅਗਰ ਉਹ ਨਹੀਂ ਮੰਨਦੇ ਫਿਰ?
ਜਿਹੜਾ ਕੱਢਣ ਦਾ ਫੈਸਲਾ ਉਹ ਰੱਦ ਕੀਤਾ।
ਉਹ ਜਿਹੜਾ ਕੱਢਣ ਦਾ ਫੈਸਲਾ ਉਹ ਰੱਦ ਕੀਤਾ ਸੀ, ਉਹ ਨਾ ਨਾ ਮੰਨਣ।
ਉਹ ਤਾਂ ਅਕਾਲ ਤਖਤ ਦੇ ਹੁਕਮ ਨਾਲ ਨਹੀਂ ਮੰਨ ਰਹੇ।
ਉਹ ਤਾਂ ਉਹਨੇ ਉਹਨੇ ਤਾਂ ਹੁਣ ਕਰ ਹੀ ਦਿੱਤਾ ਜੋ ਕਰਨਾ ਸੀ।
ਮਤਲਬ ਜਿਵੇਂ ਹੁਣ ਕੱਲ ਤੁਹਾਨੂੰ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਕੀਤਾ ਸੀ, ਤੁਸੀਂ ਮੁੱਢਲੀ ਮੈਂਬਰਸ਼ਿਪ ਤੇ ਕਾਇਮ ਹੋ ਤੇ ਜਿਹੜੇ ਅਹੁਦੇ ਸੀ ਉਹ ਵੀ ਤੁਹਾਡੇ ਕੋਲ ਰਹਿਣਗੇ, ਕੀ ਕਹਿੰਦੇ ਹੋ?
ਨਹੀਂ, ਉਹ ਜਿਹੜੇ ਜਿਨ੍ਹਾਂ ਨੇ ਅੱਠ ਅੱਠ ਮੈਂਬਰ ਕੱਢੇ ਨੇ, ਉਹਨਾਂ ਦੇ ਖਿਲਾਫ ਕੀਤਾ ਜਿਹੜਾ, ਉਹਨੂੰ ਰੱਦ ਕੀਤਾ ਸੀ।
ਵੀ ਉਹ ਸਾਰੇ ਪਾਰਟੀ 'ਚ ਕਾਇਮ ਨੇ, ਤੁਸੀਂ ਇਹ ਕਹਿੰਦੇ
ਯੈਸ,
ਉਹ ਕਾਇਮ ਨੇ, ਉਹਨਾਂ ਨੂੰ ਕੱਢ ਨਹੀਂ ਸਕਦੇ ਉਹ।
ਗੈਰ ਸੰਵਿਧਾਨਕ ਹੈ ਨਾ ਜੀ, ਉਹ ਗੈਰ ਸੰਵਿਧਾਨਕ ਹੈ, ਅਨਕਨਸਟੀਟਿਊਸ਼ਨਲ ਹੈ ਉਹ ਫੈਸਲਾ।
ਇਸੇ ਲਈ ਜਨਰਲ ਡੈਲੀਗੇਟ ਇਜਲਾਸ ਸੱਦਣ ਦਾ।
ਕੋਈ ਕੋਰਮ ਕੁਰਮ ਦਾ ਕ੍ਰਾਈਟੇਰੀਆ ਫੋਲੋ ਨਹੀਂ ਕੀਤਾ ਤੁਸੀਂ ਜੋ ਬਣਨਾ ਚਾਹੀਦਾ, ਕੁਛ ਏਦਾਂ ਕਹਿੰਦੇ ਹੋ।
ਕੋਈ ਨੋਟਿਸ ਨਹੀਂ ਦਿੱਤਾ ਉਹਨਾਂ ਨੇ,
ਛੱਬੀ ਜੂਨ ਵੀਹ ਸੌ ਚੌਵੀ ਦੀ ਡੇਟ ਦੇ ਰਿਹਾ, ਤੁਹਾਨੂੰ ਸਾਰਿਆਂ ਨੂੰ ਹਦਾਇਤ ਕੀਤੀ ਸੀ ਵੀ ਤੁਸੀਂ ਪਾਰਟੀ ਖਿਲਾਫ ਗਤੀਵਿਧੀਆਂ ਨਾ ਕਰੋ। ਉਹ ਡੇਟ ਦੇ ਰਿਹਾ ਛੱਬੀ ਜੂਨ, ਲਿਖ ਕੇ ਦਿੱਤੀ ਉਹਨਾਂ ਨੇ ਛੱਬੀ ਜੂਨ ਵੀਹ ਸੌ ਚੌਵੀ।
ਜ਼ਬਾਨੀ ਹਦਾਇਤਾਂ ਨਹੀਂ ਹੁੰਦੀਆਂ, ਲਿਖਤੀ ਹੁੰਦਾ। ਕਿਸੇ ਕੋਲ ਨਹੀਂ ਪਹੁੰਚੀ,
ਕੋਈ ਦਾ ਨੋਟਿਸ ਨਹੀਂ ਆਇਆ ਨਾ ਜੀ ਕਿਸੇ ਨੂੰ।
ਉਹ ਖਬਰ ਸੀ ਸਿਰਫ, ਇਹਨਾਂ ਤੱਕ ਕਿਸੇ ਕੋਲ ਨਹੀਂ ਆਈ।
ਕਿਸੇ ਖਬਰ ਹੀ ਲਾਤੀ, ਕੋਈ ਕਿਸੇ ਕੋਲ ਲਿਖ ਕੇ ਆਇਆ, ਕਿਸੇ ਕਿਸੇ ਕੋਲੇ ਆਇਆ,
ਕਹਿੰਦੇ ਮਤਾ ਪਾ ਕੇ ਹਦਾਇਤ ਜਾਰੀ ਕੀਤੀ ਸੀ ਪਾਰਟੀ ਵਿਰੋਧੀ ਗਤੀਵਿਧੀਆਂ ਬੰਦ ਕਰ ਦਿਓ।
ਇਹ ਗੱਲ ਕਰਦਿਆਂ ਨੂੰ ਸੰਗ ਆਉਂਦੀ ਸੀ,
ਉੱਥੇ ਘਰ ਬਹਿ ਕੇ
ਕੋਈ ਇੱਕ ਬੰਦਾ ਇੱਕ ਮੈਨੂੰ ਕਿਸੇ ਕੋਲ ਨੋਟਿਸ ਆਇਆ ਕੋਈ, ਮੈਨੂੰ ਦੱਸ ਦਿਓ।
ਗੱਲ ਨਹੀਂ ਕੀਤੀ, ਬੁਲਾਏ ਨਹੀਂ ਗਏ, ਜਿੰਨੀ ਦੇਰ ਮੈਂਬਰ ਸੀ ਬੁਲਾਏ ਜਾ ਸਕਦੇ।
ਨਾਲੇ ਪਾਰਟੀ ਵਿਰੋਧੀ ਕਾਰਵਾਈ ਕੀ ਆ, ਉਹ ਵੀ ਤਾਂ ਦੱਸਣ ਵੀ ਆਹ ਕਾਰਵਾਈ ਵਿਰੋ- ਮਤਲਬ ਪਾਰਟੀ ਵਿਰੋਧੀ ਹੈ।
ਪ੍ਰਧਾਨ ਦੀ ਖਿਲਾਫਤ।
ਦੇਖੋ, ਅਸੀਂ ਅਸੀਂ ਫੈਸਲਾ ਕੀਤਾ ਸੀ ਵੀ Akali Dal 'ਚ ਸੁਧਾਰ ਲਹਿਰ ਲਿਆਉਣੀ ਆ।
ਪ੍ਰਧਾਨ ਦੀ ਤਾਂ ਕਿਸੇ ਨੇ ਮੁਖਾਲਫਤ ਕੀਤੀ, ਪ੍ਰਧਾਨ ਤਾਂ ਆਪੇ ਪਹੁੰਚ ਗਿਆ।
ਆਪ ਦੀ ਮਿਲਣ ਵਾਲੀ ਨਹੀਂ।
ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਸ਼੍ਰੋਮਣੀ Akali Dal ਵਿੱਚ ਸੁਧਾਰ ਲਿਆਉਣਾ, ਸ਼੍ਰੋਮਣੀ Akali Dal ਨੂੰ ਪੁਰਾਤਨ ਲੀਹਾਂ ਤੇ ਲੈ ਕੇ ਆਉਣਾ, ਸ਼੍ਰੋਮਣੀ Akali Dal ਵਿੱਚ ਸੰਘਰਸ਼ ਕਰਨ ਵਾਲੇ, ਮੋਰਚਿਆਂ ਵਿੱਚ ਜਾਣ ਵਾਲੇ, ਜੱਦੋ ਜਹਿਦਾਂ ਵਿੱਚ ਹਿੱਸਾ ਲੈਣ ਵਾਲੇ ਲੋਕਾਂ ਨੂੰ ਅਗਵਾਈ ਸੰਭਾਲਣਾ, ਕੀ ਇਹ ਅਨੁਸ਼ਾਸਨਹੀਨਤਾ?
ਕੋਈ ਮਾੜੀ ਗੱਲ ਹੈ?
ਔਰ ਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੀਆਂ ਭੁੱਲਾਂ ਦੀ ਖਿਮਾ ਜਾਚਕਾ ਲਈ ਅਪੀਲ ਕਰਨੀ, ਕੀ ਇਹ ਅਨੁਸ਼ਾਸਨਹੀਨਤਾ? ਔਰ ਸ਼੍ਰੋਮਣੀ Akali Dal ਸੁਧਾਰ ਲਹਿਰ, ਜਿਹਨੂੰ ਦੇਸ਼ ਔਰ ਦੁਨੀਆ ਭਰ ਦੇ ਪੰਥ ਹਿਤੈਸ਼ੀ, ਪੰਥ ਦਰਦੀਆਂ ਨੇ ਹੁੰਗਾਰਾ ਦਿੱਤਾ, ਕੱਲ੍ਹ ਸ਼੍ਰੋਮਣੀ Akali Dal ਦੇ ਬਹੁਤ ਹੀ ਪੁਰਾਣੇ ਲੀਡਰ ਜਥੇਦਾਰ ਮੋਹਨ ਸਿੰਘ ਤੁੜ ਉਹਨਾਂ ਦੀ ਬਰਸੀ ਸਮਾਗਮ ਚਾਰ ਦਹਾਕਿਆਂ ਬਾਅਦ ਚਾਰ ਦਹਾਕਿਆਂ ਬਾਅਦ ਮਤਲਬ ਹੋਇਆ ਔਰ ਉਹਦੇ 'ਚ ਆਮ ਲੋਕ ਆਏ, ਆਮ ਪੰਥ ਹਿਤੈਸ਼ੀ, ਪੰਥ ਦਰਦੀ ਆਏ ਔਰ ਇੱਕ ਕਿਸਮ ਦਾ ਇੱਕ ਪੰਥਕ ਵਿਚਾਰ ਮੰਚ ਬਣਿਆ।
ਉਹਨਾਂ ਦੀ ਬਰਸੀ
ਤੇ ਜੇ ਸ਼੍ਰੋਮਣੀ Akali Dal ਸੁਧਾਰ ਲਹਿਰ ਨੇ ਇਹ ਕਦਮ ਪੁੱਟਿਆ, ਕੀ ਇਹ ਅਨੁਸ਼ਾਸਨਹੀਨਤਾ?
Dhindsa ਸਾਹਿਬ, ਇੱਥੇ ਤੁਹਾਨੂੰ ਸਵਾਲ ਹੈ, ਤੁਸੀਂ ਬਤੌਰ ਸਰਪ੍ਰਸਤ Sukhbir Badal ਨੂੰ ਪੁੱਛੋਗੇ ਵੀ ਇਹ ਅਨੁਸ਼ਾਸਨਹੀਨਤਾ ਹੈ ਜਿਹੜੇ ਤਿੰਨ ਚਾਰ ਗੱਲਾਂ ਕੀਤੀਆਂ Chandumajra ਸਾਹਿਬ?
ਮੈਂ ਲਿਖ ਕੇ ਭੇਜੂੰਗਾ ਜੀ।
ਮਤਲਬ ਇੱਕ ਗੱਲ ਹੋਰ ਆ, ਇਹ ਨਾ ਜੀ ਜਿਹੜੇ ਘਬਰਾਹਟ ਤੇ ਮੈਂ ਤਾਂ ਕਹਿਣਾ ਬੁਖਲਾਹਟ ਤੇ ਕਹਿਣਾ ਜਾਂ ਹੁਣ ਪੋਚਾ ਪੋਚੀ ਪਰਦਾ ਪਾਉਣ ਵਾਸਤੇ ਇੱਕ ਨਾਕਾਮ ਯਤਨ ਕੀਤਾ, ਜਿਹੜਾ ਮੀਡੀਏ ਦੇ ਵਿੱਚ, ਪ੍ਰੈਸ ਦੇ ਵਿੱਚ, ਦੁਨੀਆ ਭਰ ਦੇ ਵਿੱਚ ਇਹ ਚਰਚਾ ਚੱਲ ਗਈ ਵੀ ਬੇਅਦਬੀਆਂ ਦਾ ਇੱਕ ਦੋਸ਼ੀ ਬੰਦਾ ਹੋਵੇ, ਉਹਨੂੰ ਮਤਲਬ ਵਿਚੋਲਗੀ ਲਈ, ਚਿੱਠੀਆਂ ਆਦਾਨ ਪ੍ਰਦਾਨ ਕਰਨ ਲਈ, ਇੱਕ ਐਸੇ ਵਿਅਕਤੀ ਦੇ ਨਾਲ ਗੱਲਬਾਤ ਕਰਨ ਲਈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਛੇਕਿਆ ਹੋਵੇ, ਉਹਦੇ ਨਾਲ ਰਾਬਤਾ ਕਾਇਮ ਕਰਨ ਲਈ ਉਹਨੂੰ ਵਰਤਿਆ ਹੋਵੇ। ਮਤਲਬ ਇਹ ਤੋਂ ਵੱਡੀ ਮਤਲਬ ਕੀ ਹੈਰਾਨੀ ਤੇ ਦੁਖਦਾਈ ਗੱਲ ਕੀ ਹੋ ਸਕਦੀ ਆ? ਇਹ ਤਾਂ ਅਨੁਸ਼ਾਸਨਹੀਨਤਾ ਨਹੀਂ ਹੈ।
ਚਰਨ ਗਰੇਵਾਲ ਦਾ ਅੱਜ ਬਿਆਨ ਹੈ ਕਿ ਤੁਸੀਂ ਪ੍ਰਦੀਪ ਕਲੇਰ ਨੂੰ ਆਪਣਾ ਪ੍ਰਧਾਨ ਲਾ ਲਓ।
ਇਹ ਉਹ ਤਾਂ ਉਹ ਤਾਂ ਬਹੁਤ ਕੁਝ ਗੱਲਾਂ ਕਰਦਾ ਜੀ।
ਕਿੱਥੇ ਆਏ ਤੁਸੀਂ ਗੱਲਾਂ ਮੰਨਦੇ
ਫਿਰ ਅਸੀਂ ਕਹੀਏ ਜੀ ਵੀ ਤੁਸੀਂ ਬਾਬਾ ਰਾਮ ਰਹੀਮ ਨੂੰ ਉੱਪਰ ਲਾ ਲਓ, ਇਹ ਗੱਲ ਤਾਂ ਇੱਕੋ ਹੀ ਹੈ ਨਾ ਜੀ।
ਹਾਂ,
ਸੁਝਾਅ ਦੇ ਰਹੇ ਹੋ?
ਹੈਂ?
ਸੁਝਾਅ ਦੇ ਰਹੇ ਹੋ?
ਨਹੀਂ, ਜੇ ਜੇ ਉਹ ਕਹਿ ਰਿਹਾ ਆ ਤੇ ਸਾਡੇ ਵੱਲੋਂ ਇਹ ਆ ਵੀ ਤੁਸੀਂ ਰਾਮ ਰਹੀਮ ਨੂੰ ਮੰਨ ਲਓ।
ਜਿਹਨੂੰ ਜਾ ਕੇ ਰਾਤ
ਵੀ ਵੀ ਨਾਲੇ ਰਾਤ ਨੂੰ ਮਿਲਣ ਦੀ ਥਾਂ ਦਿਨ ਚ ਮਿਲਿਆ ਕਰੋ।
ਪ੍ਰਧਾਨ ਲਾਉਣ ਦੀ ਸਲਾਹ ਦੇ ਰਹੇ ਹੋ ਜਾਂ ਪਾਰਟੀ?
ਨਹੀਂ, ਸਲਾਹ ਨਹੀਂ ਦਿੰਦੇ।
ਨਹੀਂ, ਚਲੋ ਉੱਪਰ
ਅੱਛਾ, ਵੈਸੇ ਕਹਿ ਰਹੇ ਆ ਨਾ, ਵੈਸੇ ਕਹਿ ਰਹੇ ਆ।
ਗੱਲ ਕੀਤੀ, ਉਸ ਤਰ੍ਹਾਂ ਦੀ ਗੱਲ ਕੀਤੀ, ਸਲਾਹ ਕੋਈ ਨਹੀਂ ਉਹੋ ਜਿਹੇ।
ਇੱਕ ਚਿੱਠੀ ਲਿਖ ਦਿਓ ਮੇਰੇ ਵੱਲੋਂ, ਇੱਕ ਮੇਰੇ ਵੱਲੋਂ ਚਿੱਠੀ ਲਿਖ ਦਿਓ।
ਅੱਛਾ, ਇੱਕ ਜਨਰਲ ਗੱਲ ਹੈ, ਸ਼੍ਰੋਮਣੀ Akali Dal ਤੋਂ ਜੇ ਗਲਤੀਆਂ ਹੋ ਗਈਆਂ, ਬੇਅਦਬੀਆਂ ਹੋ ਗਈਆਂ, ਚਲੋ ਮਾੜਾ ਟਾਈਮ ਉਹਨਾਂ ਤੇ ਆ ਗਿਆ, ਤੁਸੀਂ ਸਾਰਿਆਂ ਨੇ ਸਿਰ ਤੇ ਵਜ਼ੀਰੀਆਂ ਮਾਣੀਆਂ, ਤਾਕਤਾਂ ਮਾਣੀਆਂ, ਸਿਆਸੀ ਸੁੱਖ ਲਿਆ, ਹੁਣ ਮਾੜੇ ਟਾਈਮ 'ਚ ਨਾਲ ਖੜਨ ਦੀ ਬਜਾਏ ਤੁਸੀਂ ਵੀ ਕਹਿ ਰਹੇ ਹੋ ਜਾਓ ਜੇ ਖੱਡੇ 'ਚ ਗਿਰ ਰਹੇ ਹੋ ਗਿਰ ਲਓ।
ਮੇਰੇ ਮੇਰੀ ਗੱਲ ਸੁਣੋ, ਅਸੀਂ ਅਸੀਂ ਤਾਂ ਆਪਣੀਆਂ ਕੁਰਬਾਨੀਆਂ ਤੋਂ
ਚੁਣ ਕੇ ਆਏ ਸੀ।
ਨਾਲ ਤਾਂ ਖੜੋ, ਤੁਹਾਡੇ ਕਿਸਮ ਦੀ ਮਾਂ
ਨਹੀਂ ਨਹੀਂ ਅਸੀਂ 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 ਇੱਕ ਮਿੰਟ, ਅਸੀਂ ਤਾਂ ਕੁਰਬਾਨੀਆਂ ਕੀਤੀਆਂ।
ਪਾਰਟੀ ਖਤਮ ਹੋ ਰਹੀ ਹੈ।
ਜਿਹੜੀ ਆ ਗੱਲ Dhindsa ਸਾਹਿਬ ਕਰਨ ਲੱਗਿਆ।
ਮੇਰੀ ਮੇਰੀ ਗੱਲ ਸੁਣੋ, ਅਸੀਂ ਅਸੀਂ ਤਾਂ ਅਸੀਂ ਤਾਂ ਕੁਰਬਾਨੀ
Dhindsa ਸਾਹਿਬ ਸੁਣਿਓ।
ਆ ਇੱਕ ਆ ਇੱਕ
ਉਹ ਯਾਰ ਸੁਣ ਲੈਣ ਦਿਓ। ਮੈਂ ਕਿਹਾ ਅਸੀਂ ਤਾਂ ਕੁਰਬਾਨੀਆਂ ਕੀਤੀਆਂ।
Dhindsa ਸਾਹਿਬ ਦੀ ਸੁਣ ਲਿਓ।
ਇੱਕ ਮਿੰਟ ਪਹਿਲਾਂ Dhindsa
ਇੱਕ ਮਿੰਟ ਜੀ, Dhindsa ਸਾਹਿਬ ਦੀ ਗੱਲ ਸੁਣਿਓ ਜਰਾ।
ਅਸੀਂ ਤਾਂ ਕੁਰਬਾਨੀਆਂ ਕੀਤੀਆਂ, ਅਸੀਂ ਜੇਲ੍ਹਾਂ 'ਚ ਗਿਆ, ਅਸੀਂ ਬਹੁਤ ਵੱਡੀਆਂ ਹਰੇਕ ਮੋਰਚੇ 'ਚ ਗਿਆ, ਹਰੇਕ ਲੜਾਈ ਲੜੀ ਹੈ। ਤੇ ਲੇਕਿਨ ਸੁਖਬੀਰ ਮੈਨੂੰ ਇੱਕ ਦੱਸਦਾ, ਇੱਕ ਦਿਨ ਜੇਲ੍ਹ 'ਚ ਗਿਆ ਹੋਵੇ, ਇੱਕ ਦਿਨ ਲੜਾਈ ਲੜੀ ਹੋਵੇ, ਉਹ ਉਹ ਪ੍ਰਧਾਨ ਬਣਿਆ ਫਿਰਦਾ ਅੱਜ।
ਇੱਕ ਉਹਨਾਂ ਦਾ ਕਹਿਣਾ
ਇਸ ਕਰਕੇ ਨਹੀਂ, ਇਸ ਕਰਕੇ ਤੁਸੀਂ ਉਹ ਸਾਨੂੰ ਤਾਂ ਕਹਿੰਦੇ ਵਜ਼ੀਰੀਆਂ ਮਾਣੀਆਂ, ਲੇਕਿਨ ਉਹਨੇ ਲੋਕ ਨੇ, ਉਹਨਾਂ ਨੇ ਜਿਨ੍ਹਾਂ ਨੇ ਕੋਈ ਕੁਰਬਾਨੀ ਨਹੀਂ ਕੀਤੀ, ਉਹ ਅੱਜ ਪ੍ਰਧਾਨ ਬਣੇ ਬੈਠੇ।
ਉਹਨਾਂ ਦਾ ਕਹਿਣਾ ਜੀ ਵੀ ਤੁਸੀਂ ਨਾ ਪੈਰਲਲ ਪ੍ਰੈਜ਼ੀਡੀਅਮ ਬਣਾਈ ਹੈ ਔਰ ਪੈਰਲਲ ਪਾਰਟੀ ਖੜੀ ਕੀਤੀ ਹੈ, ਜਿਸ ਕਰਕੇ ਅਸੀਂ ਇਹਨਾਂ ਦੇ ਵਿਰੁੱਧ ਐਕਸ਼ਨ ਲਿਆ।
ਨਹੀਂ ਨਹੀਂ, ਉਹ
ਅਸੀਂ ਜਿਹੜੀ ਪ੍ਰੈਜ਼ੀਡੀਅਮ ਬਣਾਈ ਹੈ ਨਾ, ਉਹ ਸੁਧਾਰ ਸ਼੍ਰੋਮਣੀ Akali Dal ਨੂੰ ਸ- ਦੇ ਵਿੱਚ ਸੁਧਾਰ ਲਿਆਉਣ ਲਈ, ਵੀ ਜਿਸ ਤਰ੍ਹਾਂ ਦਾ ਲੋਕ Akali Dal ਤੇ ਆਸ ਕਰਦੇ ਨੇ, ਤਵੱਕੋ ਕਰਦੇ ਆ, ਅਕਾਲੀ ਕਿਹੋ ਜਿਹੇ ਹੋਣੇ ਚਾਹੀਦੇ ਆ, ਉਹਨਾਂ ਦਾ ਵਿਵਹਾਰ ਕਿਹੋ ਜਿਹਾ ਹੋਣਾ ਚਾਹੀਦਾ, ਉਹਨਾਂ ਦਾ ਚਾਲ ਚੱਲਣ ਕਿਹੋ ਜਿਹਾ ਹੋਣਾ ਚਾਹੀਦਾ, ਉਹਨਾਂ ਦੇ ਕੰਮਕਾਜ ਕੀ ਹੋਣੇ ਚਾਹੀਦੇ ਆ, ਉਸ ਤਰ੍ਹਾਂ ਦਾ ਅਸੀਂ Akali Dal ਬਣਾਉਣਾ ਚਾਹੁੰਦੇ ਆ। ਅੱਜ Akali Dal ਦੋ ਹਿੱਸਿਆਂ 'ਚ ਵੰਡਿਆ ਗਿਆ। ਇੱਕ ਉਹ ਨੇ ਜਿਹੜੇ ਜੇਲ੍ਹਾਂ 'ਚੋਂ ਨਿਕਲ ਕੇ ਆਏ, ਜਿਵੇਂ Dhindsa ਸਾਹਿਬ ਨੇ ਕਿਹਾ, ਜਿਹੜੇ ਸੰਘਰਸ਼ਾਂ 'ਚੋਂ ਆਏ, ਜੱਦੋ ਜਹਿਦਾਂ 'ਚ ਆਏ, ਤਸ਼ੱਦਦ ਸਹਿ ਕੇ ਆਏ, ਡਾਂਗਾਂ ਸਿਰ ਪੜਾ ਕੇ ਆਏ। ਇੱਕ ਉਹ ਨੇ ਜਿਹੜੇ ਕਾਰਾਂ 'ਚੋਂ ਨਿਕਲ ਕੇ ਆਏ, ਅਤੇ ਕਾਰਾਂ ਤੇ ਏਸੀ ਗੱਡੀਆਂ 'ਚੋਂ ਨਿਕਲਣ ਵਾਲੇ ਅਕਾਲੀ ਜਿਹੜੇ ਨੇ, ਉਹ ਉਲਾਂਭੇ ਦੇਣ ਸਾਨੂੰ ਵੀ ਇਹ ਵਜ਼ੀਰੀਆਂ ਦਾ ਆਨੰਦ ਮਾਣਦੇ ਰਹੇ, ਇਹ ਤਾਂ ਫਿਰ ਹੈਰਾਨੀ ਵਾਲੀ ਗੱਲ ਹੋਏਗੀ ਨਾ।
ਇਹ ਹੁਣ
ਹੈਰਾਨੀ ਗੱਲ ਦਾ ਉਹ ਗੱਲ ਹੋਣਾ ਚਾਹੀਦਾ ਵੀ ਜਿਹੜੇ ਰੇਤ ਮਾਫੀਆ, ਕੇਬਲ ਮਾਫੀਆ, ਨਸ਼ੇ, ਉਹਨਾਂ ਨਾਲ ਵਜ਼ੀਰੀਆਂ ਜਿਹੜੇ ਮਾਣ ਗਏ, ਹੈਰਾਨੀ ਤਾਂ ਉਹਦੀ ਹੋਣੀ ਚਾਹੀਦੀ ਆ।
ਪਹਿਲਾਂ ਚੌਦਾਂ Akali Dal ਪੰਜਾਬ 'ਚ ਚੱਲ ਰਹੇ ਸੀ, ਹੁਣ ਚੱਲੀਏ ਜਿਹੜਾ ਕੋਈ ਪੰਦਰਵਾਂ Akali Dal ਤਾਂ ਨਹੀਂ ਬਣੇਗਾ?
ਜਿਹੜੇ ਜੇਲ੍ਹਾਂ ਕੱਟ ਕੇ ਸੰਘਰਸ਼ ਕਰਕੇ ਵਜ਼ੀਰ ਬਣੇ, ਉਹਨਾਂ ਤੇ ਕੀ ਹੈਰਾਨੀ ਹੋਣੀ ਆ? ਹਾਂਜੀ,
ਚੌਦਾਂ Akali Dal ਪਹਿਲਾਂ ਚੱਲ ਰਹੇ ਨੇ, ਕੋਈ ਪੰਦਰਵਾਂ Akali Dal ਤਾਂ ਨਹੀਂ ਬਣੇਗਾ ਇਹੀ?
ਨਹੀਂ, ਅਸੀਂ ਇਸੇ Akali Dal ਨੂੰ ਅਕਾਲੀ ਲੀਹਾਂ ਤੇ ਲੈ ਕੇ ਆਵਾਂਗੇ।
ਅਸੀਂ ਇਸੇ ਅਸੀਂ ਤਾਂ
ਅਸੀਂ ਤਾਂ ਇਕੱਠੇ ਕਰਨੇ ਆ ਸਾਰਿਆਂ ਨੂੰ।
ਤਾਂ ਹੀ ਅੱਡ ਹੋਏ ਆ ਸਾਰੇ, ਬਈ ਅਸੀਂ ਅੱਡ ਨਹੀਂ, ਮਤਲਬ ਅਸੀਂ ਇਹਨੂੰ ਸੁਧਾਰ ਲਿਆਉਣ ਲਈ ਕੀਤਾ ਵੀ ਸੁਧਾਰ Akali Dal ਚ ਆਵੇ।
ਜੀ।
ਹੋਈ ਹੈ, ਉਹਦੇ ਵਾਸਤੇ ਉਹਦੇ ਬਾਰੇ ਕੁਝ ਦੱਸੋ, ਅੱਜ ਕੀ ਫੈਸਲਾ ਆਇਆ?
ਕਿਹੜੀ?
ਇੱਕ ਤੋਂ ਮੀਟਿੰਗ ਸਰ, ਵਡਾਲਾ ਸਾਹਿਬ ਨੂੰ ਪੁੱਛਿਆ।
ਹੈਂ
ਤੁਹਾਨੂੰ ਮੈਂ ਦੱਸਦਾ ਜੀ
ਪੂਰੀ ਕਾਰਵਾਈ ਮੀਟਿੰਗ।
ਰਾਹ ਦੱਸੋ।
ਸਾਰਾ ਜਿਹੜਾ ਕਈ ਦਿਨਾਂ ਦਾ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀਗਾ, ਜਿਹੜਾ ਡੇਰੇ ਰਾਮ ਰਹੀਮ ਦਾ ਸਿਆਸੀ ਸੀਗਾ ਆਪਣੇ ਪੈਰੋਕਾਰ, ਉਹਨੇ ਬਹੁਤ ਸਨਸਨੀਖੇਜ਼, ਬੜੇ ਗੰਭੀਰ ਉਹਨੇ ਇਲਜ਼ਾਮ ਲਾਏ ਸਰਦਾਰ ਸੁਖਬੀਰ ਸਿੰਘ ਬਾਦਲ ਤੇ। ਹੁਣ ਇਹਨੂੰ ਚਾਹੇ ਗਰੇਵਾਲ ਸਾਹਿਬ ਚਲੋ ਆਪਣੇ ਹੈਗੇ ਐਸ ਜੀ ਪੀ ਸੀ ਦੇ ਪੁਰਾਣੇ ਫੈਡਰੇਸ਼ਨ ਦੇ ਲੀਡਰ ਆ, ਇਹਨੂੰ ਇੱਦਾਂ ਹਾਸੇ 'ਚ ਨਹੀਂ ਲੈ ਕੇ ਜਾਣਾ ਚਾਹੀਦਾ ਇਸ ਗੱਲ ਨੂੰ। ਜਿਵੇਂ ਕਿਹਾ ਚੰਦੂ ਮਾਜਰਾ ਜੀ ਨੇ ਵੀ ਇੱਕ ਜਿਹੜਾ ਬੰਦਾ ਗੁਨਾਹਗਾਰ ਆ, ਪਹਿਲਾਂ ਹੀ ਪਾਪੀ ਆ ਉਹ, ਤੁਸੀਂ ਉਹਨੂੰ ਉਹਦੀ ਵਿਚੋਲਗੀ ਨੂੰ ਆਪਣੇ ਯੂਜ਼ ਕਰ ਰਹੇ ਹੋ, ਉਹ ਤੁਹਾਡੇ ਸੁੱਖ ਸੁਨੇਹੇ ਦੇ ਰਿਹਾ, ਚਿੱਠੀਆਂ ਆਪਣੇ ਪਾਸ ਔਨ ਕਰ ਰਿਹਾ ਜਿਹੜਾ ਡੇਰੇ ਵਾਲਾ ਸਾਧ ਹੈ ਉਹਨੂੰ, ਤੇ ਤੁਸੀਂ ਹੋਰ ਵੀ ਜਿਹੜੇ ਚਾਹੇ ਉਹ ਹਰਸ਼ ਬਰੇਟਾ ਆ ਜਾਂ ਦੂਸਰਾ ਮੁੰਡਾ ਧੂਰੀ ਵਾਲਾ ਆ, ਉਹ ਵੀ ਤੁਹਾਡੇ ਕੋਲ ਆਉਂਦਾ ਜਾਂਦਾ ਆ, ਤੁਹਾਨੂੰ ਸਾਰਾ ਕੁਝ ਪਤਾ ਆ ਵੀ ਉਹ ਡੇਰਾ ਗੁਰੂ ਗ੍ਰੰਥ ਸਾਹਿਬ ਦੇ ਸੰਬੰਧ ਵਿੱਚ ਕੀ ਸੋਚ ਰੱਖਦਾ ਆ ਤੇ ਡੇਰੇ ਨੇ ਕੀਤਾ ਕੀ ਆ।
ਇਹ Akali Dal ਦੇ ਪ੍ਰਧਾਨ ਨੂੰ ਪਤਾ ਹੋਣ ਦੇ ਬਾਵਜੂਦ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਇੱਕ ਜਿਹੜਾ ਹੁਕਮਨਾਮਾ ਉਹ ਵੀ ਆਪਣੇ ਆ ਗਿਆ, ਸਾਰੇ ਸਿੱਖ ਜਗਤ ਨੂੰ ਆਪਣੇ ਸੁਣ ਲਿਆ, ਉਹਨਾਂ ਨੇ ਮੰਨ ਲਿਆ, ਤੇ ਫਿਰ Akali Dal ਦਾ ਪ੍ਰਧਾਨ ਉਸ ਹੁਕਮਨਾਮੇ ਦੀ ਪਰਵਾਹ ਹੀ ਨਾ ਕਰੇ। ਤੇ ਤੁਸੀਂ ਕਹਿੰਦੇ ਵੀ ਕਲੇਰ ਵੀਹ ਵਾਰੀ ਪਾਪੀ ਹੋਊਗਾ, ਦੋਖੀ ਹੋਊਗਾ, ਚਾਹੇ ਉਹ ਫਾਂਸੀ ਚੜ੍ਹ ਜਾਵੇ, ਠੀਕ ਹੈ, ਜਿਹਨੇ ਗੁਰੂ ਗ੍ਰੰਥ ਸਾਹਿਬ ਨਾਲ ਬੇਅਦਬੀ ਕੀਤੀ ਹੈ, ਅਜ਼ਮਤ ਨੂੰ ਢਾਹ ਲਾਈ ਆ, ਸਾਨੂੰ ਉਸ ਨਾਲ ਕੋਈ ਮਤਲਬ ਨਹੀਂਗਾ। ਪਰ ਅਸੀਂ ਇਹ ਕਹਿੰਦੇ ਵੀ ਜੇ ਕੋਈ ਬੰਦਾ ਚਸ਼ਮਦੀਦ ਗਵਾਹ ਮੂਹਰੇ ਆਇਆ ਤੇ ਤੁਸੀਂ ਉਹਨੂੰ ਕਿਵੇਂ ਉਹਨੂੰ ਆਪਣੇ ਅੱਖੋਂ ਪਰੋਖੇ ਕਰ ਦਿਓਗੇ, ਕਿਵੇਂ ਤੁਸੀਂ ਉਹਨੂੰ ਪਾਸੇ ਕਰ ਦਿਓਗੇ? ਇਹ ਚਲੋ ਕੁਛ ਸਧਾਰਨ ਸਿੱਖ ਵੀ ਨਹੀਂ ਕਰ ਸਕਦਾ, ਪਰ ਜਿਹੜਾ Akali Dal ਦੇ ਪ੍ਰਧਾਨ ਨੇ ਕੀਤਾ ਉਹ ਸਿੱਖਾਂ ਦੇ ਮਨਾਂ 'ਚ ਬਹੁਤ ਰੋਸ ਆ। ਸਿੱਖਾਂ ਦੇ ਜਿਹੜੇ ਨਾ ਹਿਰਦੇ ਆ ਅੱਜ ਵਲੂੰਧਰੇ ਗਏ ਆ, ਤੇ ਫਿਰ ਅੱਜ ਸਿੱਖ ਆਪਣੇ ਆਪ ਨੂੰ ਕੋਸ ਰਹੇ ਨੇ ਕਿ ਅਸੀਂ ਇਸ ਪ੍ਰਧਾਨ ਦੇ ਹੇਠ ਅਸੀਂ Akali Dal ਵਿੱਚ ਸੇਵਾ ਕੀਤੀ। ਤੁਹਾਨੂੰ ਵੀ ਆਉਂਦੇ ਹੋਣਗੇ, ਸਾਨੂੰ ਬੜੇ ਦੇਸ਼ ਵਿਦੇਸ਼ਾਂ 'ਚ ਫੋਨ ਆਉਂਦੇ ਆ ਵੀ ਆਹ Akali Dal ਦਾ ਹਾਲ ਆ ਬਣ ਗਿਆ। ਸੋ ਇਸ ਕਰਕੇ ਇਹ ਤਾਂ ਗੁਰੂ ਸਾਹਿਬ ਦੀ ਆਪਣੀ ਹੀ ਮਾਰ ਪਈ ਆ, ਜਿਨ੍ਹਾਂ ਜਿਨ੍ਹਾਂ ਨੇ ਵੀ ਆਪਣੇ ਪਾਪ ਕੀਤੇ ਨੇ ਉਹਨਾਂ ਦੀ ਕਲਾ ਵਰਤੀ ਆ ਗੁਰੂ ਸਾਹਿਬ ਦੀ। ਇਹ ਸਾਰਾ ਸਿੱਖ ਜਗਤ ਇਸ ਗੱਲ ਨੂੰ ਮੰਨਦਾ ਆ ਵੀ Akali Dal ਕਿਉਂ ਥੱਲੇ ਤੋਂ ਥੱਲੇ ਆਉਂਦਾ ਰਿਹਾ। ਐਡੀ ਪੁਰਾਣੀ ਪਾਰਟੀ, ਲੋਕ ਇਹਨੂੰ ਪਿਆਰ ਕਰਦੇ ਆ। ਸਾਨੂੰ ਬੜੀ ਆਸ ਸੀਗੀ ਵੀ ਚਲੋ ਹੌਲੀ ਹੌਲੀ ਸਮੇਂ ਨਾਲ ਅਸੀਂ ਆਪਣੇ ਉੱਠ ਜਾਵਾਂਗੇ। ਅਸੀਂ ਕਹਿੰਦੇ ਰਹੇ ਅਕਾਲ ਤਖਤ ਸਾਹਿਬ ਤੇ ਜਾਓ। ਹੁਣ ਅਕਾਲ ਤਖਤ ਸਾਹਿਬ ਤੇ ਕਿਉਂ ਗਏ? ਕਰਕੇ ਅਸੀਂ ਬੇਨਤੀ ਕਰਕੇ ਆਏ ਜਥੇਦਾਰ ਸਾਹਿਬ ਨੂੰ, ਇਹ ਪਹਿਲਾਂ ਜਾਣਾ ਚਾਹੀਦਾ ਸੀ ਉਹਨਾਂ ਨੂੰ। ਨਹੀਂ, ਜੇ ਨਹੀਂ ਗਏ that means ਹੁਣ ਤਾਂ ਮਜਬੂਰਨ ਗਏ ਆ। ਹਜੇ ਵੀ ਕੀ ਨਿਕਲਦਾ ਆ, ਕੀ ਖੁੱਲਦਾ ਪਤਾ ਨਹੀਂ ਕਿ ਉਹ ਮੰਨਦੇ ਕਿ ਨਹੀਂ ਮੰਨਦੇ। ਪਰ ਅਸੀਂ ਆਸ ਕਰਦੇ ਹਾਂ ਜਥੇਦਾਰ ਅਕਾਲ ਤਖਤ ਸਾਹਿਬ ਤੋਂ, ਸਾਰੇ ਸਿੰਘ ਸਾਹਿਬਾਨਾਂ ਤੋਂ ਕਿ ਉਹ ਜੋ ਕੌਮ ਦੀ ਭਾਵਨਾ ਹੈ, ਜੋ ਆ ਜਿਹੜੇ ਹੋਰ ਖੁਲਾਸੇ ਹੋ ਰਹੇ ਨੇ, ਹਜੇ ਪਤਾ ਨਹੀਂ ਹੋਰ ਕਿੰਨੇ ਹੋਣੇ ਨੇ, ਉਹਨਾਂ ਦੇ ਮੁਤਾਬਕ ਜਥੇਦਾਰ ਅਕਾਲ ਤਖਤ ਸਾਹਿਬ ਜਿਹੜਾ ਫੈਸਲਾ ਲੈਣਗੇ ਤਾਂ ਕਿ ਜਿਹੜੀ ਸੰਗਤ ਦਾ ਜਿਹੜਾ ਹਿਰਦਾ ਆ ਉਹ ਸ਼ਾਂਤ ਹੋਊਗਾ। ਤੇ ਤੇ ਇਸ ਕਰਕੇ ਜਿਹੜਾ Dhindsa ਸਾਹਿਬ ਨੇ ਤੁਹਾਨੂੰ ਸਾਰਾ ਆਪਣੀ ਜਿਹੜੀ ਫੈਸਲੇ ਦੱਸੇ ਆ ਕਿ ਗੈਰ ਸੰਵਿਧਾਨਕ ਜਿਹੜਾ ਸਾਨੂੰ ਐਕਸਪੈਲ ਐਕਸਪੈਲ ਕੀਤਾ ਗਿਆ। ਅਸੀਂ ਅਕਾਲੀ ਸੀਗੇ, ਅਕਾਲੀ ਹਾਂ, ਅਕਾਲੀ ਰਵਾਂਗੇ। ਇਹ ਜਿਹੜੀ Akali Dal ਆ ਪੰਥ ਦੀ ਜਮਾਤ ਆ, ਕਿਸੇ ਇੱਕ ਵਿਅਕਤੀ ਦੀ ਨਹੀਂ। ਉਹਨਾਂ ਦੀ ਸਾਰੀ ਸਿਆਸਤ ਚੱਲਦੀ ਆ ਇੱਕ ਵਿਅਕਤੀ ਦੇ ਆਲੇ ਦੁਆਲੇ, ਨਿੱਜ ਦੇ ਆਲੇ ਦੁਆਲੇ। ਅਸੀਂ ਨਿਰਸਵਾਰਥ ਆਪਣੇ ਪੋਲਿਟਿਕਸ ਕਰਨ ਆਏ ਆ ਤੇ ਸਾਡਾ ਕਿਸੇ ਦਾ ਕੋਈ ਸਵਾਰਥ ਨਹੀਂ। ਅਸੀਂ ਉਹਨੂੰ ਕਿਹਾ ਸੀ ਸੁਖਬੀਰ ਸਿੰਘ ਬਾਦਲ ਨੂੰ, ਤਿਆਗ ਕਰ ਦਿਓ, ਅਸੀਂ ਤਿਆਗ ਕਰਨ ਨੂੰ ਤਿਆਰ ਹਾਂ, ਸਾਡੇ ਤੋਂ ਕੌਮ ਕੋਈ ਤਿਆਗ ਮੰਗੇ ਕੁਰਬਾਨੀ ਦੇਣ ਨੂੰ ਤਿਆਰ ਹਾਂ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂ ਨਹੀਂ ਤਿਆਗ ਕਰ ਰਹੇ? ਜੇ ਸਾਰਾ ਸਿੱਖ ਜਗਤ ਚਾਹੁੰਦਾ ਸੀਗਾ, ਚੁੰਦਾ ਕਮੇਟੀ ਵਿੱਚ ਇਹ ਲਿਖਿਆ ਗਿਆ, ਦਰਜ ਆ ਚੁੰਦਾ ਕਮੇਟੀ 'ਚ, ਬਹੁਤ ਕਲੀਅਰਲੀ ਮੈਸੇਜ ਗਿਆ, ਤਕਰੀਬਨ ਹੰਡਰਡ ਪਰਸੈਂਟ ਜਿਹੜੇ ਵਰਕਰਾਂ ਨੇ ਕਿਹਾ ਕਿ ਲੀਡਰਸ਼ਿਪ ਵਿੱਚ ਤਬਦੀਲੀ ਚਾਹੀਦੀ ਆ। ਇਹ ਦੋ ਹਜ਼ਾਰ ਬਾਈ ਦੀ ਗੱਲ ਕਰਦੇ ਆ, ਹੁਣ ਤਾਂ ਚੌਵੀ ਆ ਗਿਆ ਤੇ ਉਦੋਂ ਵੀ ਥੱਲੇ ਆ ਗਏ। ਸੋ ਜਦ ਸਾਡੀ ਗੱਲ ਮੰਨਦੇ ਨਹੀਂ, ਅਸੀਂ ਸਾਰੇ ਫੋਰਮਾਂ ਤੇ ਕਹੀ ਗੱਲ ਇਹ ਆਪਣੇ ਚੁੰਦਾ ਕਮੇਟੀ ਦੀ, ਅਕਾਲ ਤਖਤ ਸਾਹਿਬ ਤੇ ਜਾਣ ਦੀ, ਲੀਡਰਸ਼ਿਪ ਦੀ, ਕੋਈ ਆਪਣੇ ਕਿਸੇ ਨੂੰ ਪੁੱਛ ਲਓ। ਪਰ ਹੁਣ ਜੇ ਇਹ ਉਹਨੂੰ ਹਰ ਸਾਰੇ ਮਸਲਿਆਂ ਨੂੰ ਡਾਇਵਰਟ ਕਰ ਰਹੇ ਆ ਵੀ ਜਦ ਉਹਦੀ ਆਪਣੇ ਕਲੇਰ ਦੀ ਇਹ ਗੱਲ ਆ ਗਈ ਸੰਗਤ ਦੇ ਅੱਗੇ ਤੇ ਇੰਨਾ ਰੋਸ ਸੀਗਾ, ਇੰਨੀ ਚਰਚਾ ਸੀ, ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਜਿਹੜੇ ਸੀਨੀਅਰ ਲੀਡਰਸ਼ਿਪ ਐਕਸਪੈਲ ਕਰ ਦਿਓ। ਐਦਾਂ ਜਿਹੜਾ ਤੁਸੀਂ ਨਾ ਲੋਕਾਂ ਨੂੰ ਭੁਲੇਖਾ ਪਾਉਣ ਦੀ ਕੋਸ਼ਿਸ਼ ਕਰੋਗੇ, ਲੋਕਾਂ ਨੇ ਭੁਲੇਖੇ 'ਚ ਨਹੀਂ ਆਉਣਾ। ਅਸੀਂ ਤਾਂ ਦੋ ਮਹੀਨੇ ਦੇ ਤੁਰੇ ਹਾਂ, ਪਹਿਲਾਂ ਕਿਉਂ ਨਹੀਂ ਫੈਸਲਾ ਲਿਆ? ਇਹਦਾ ਆਪਣੇ ਬਹੁਤ ਚਿਰਾਂ ਦੀ ਸ਼੍ਰੋਮਣੀ Akali Dal ਸੁਧਾਰ ਲਹਿਰ ਬਣੀ ਆ, ਅੱਜ ਤੁਸੀਂ ਕਿਉਂ ਫੈਸਲਾ ਲੈ ਰਹੇ ਹੋ? ਬੁਖਲਾ ਬੁਖਲਾਹਟ ਚ ਆ ਕੇ ਪੈਨਿਕ ਕੀਤਾ ਉਹਨਾਂ ਨੇ, ਕਰਕੇ ਉਹਨਾਂ ਤੇ ਦਬਾਅ ਪੈ ਗਿਆ। ਪਹਿਲਾਂ ਦੋ ਪ੍ਰੈਸ ਬਰੀਫਿੰਗਸ ਹੋਈਆਂ, ਉਹਨਾਂ ਨੇ ਕੀਤੀਆਂ ਭੂੰਦੜ ਸਾਹਿਬ ਨੇ ਤੇ ਬਾਕੀ ਉਹਨਾਂ ਸਾਥੀਆਂ ਨੇ, ਉਦੋਂ ਤੱਕ ਕਿਸੇ ਨੂੰ ਕੱਢਿਆ ਨਹੀਂ। ਜੋ ਦੁਪਹਿਰੋਂ ਬਾਅਦ ਉਹਨਾਂ ਨੂੰ ਇਸ ਗੱਲ ਦਾ ਹੁਕਮ ਆਇਆ ਤੇ ਫਿਰ ਉਹਨਾਂ ਨੇ ਜਿਹੜਾ ਐਕਸਪਲਸ਼ਨ ਦੀ ਗੱਲ ਕਰਤੀ, ਜੋ Dhindsa ਸਾਹਿਬ ਨੇ ਉਹਨੂੰ ਗੈਰ ਸੰਵਿਧਾਨਕ ਕਰਾਰ ਦਿੱਤਾ ਆ ਤੇ ਨਾਲ ਇਹ ਵੀ ਆਖਿਆ ਕਿ ਜਿਵੇਂ ਦੇ ਇਲਜ਼ਾਮ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਲੱਗੇ ਆ, ਉਹ ਪ੍ਰਧਾਨਗੀ ਕਰਨ ਦੇ ਯੋਗ ਨਹੀਂ, ਤੇ ਸਾਰਾ ਸਿੱਖ ਜਗਤ ਇਸ ਗੱਲ ਦੀ ਹਾਮੀ ਭਰਦਾ ਆ।
ਦੋ ਸਵਾਲ ਨੇ ਮੇਰੇ। ਕੀ Sukhbir Badal ਨੇ ਇਸ ਚੀਜ਼ ਨੂੰ ਆਪਣਾ ਪ੍ਰੈਸਟੀਜ ਇਸ਼ੂ, ਈਗੋ ਇਸ਼ੂ ਬਣਾ ਲਿਆ? ਦੂਜਾ ਸਵਾਲ, ਜੋ ਵੀ Akali Dal ਦੀ ਅੱਜ ਹਾਲਤ ਹੈ, ਸਿਰਫ ਤੇ ਸਿਰਫ ਨਿਰੋਲ Sukhbir Badal ਹੀ ਜ਼ਿੰਮੇਵਾਰ ਹੈ, ਇੱਕ ਬੰਦਾ ਹੀ ਸਿਰਫ? ਉਹ ਪ੍ਰਧਾਨ ਜੇ ਹਟ ਜਾਏਗਾ ਤਾਂ ਪਾਰਟੀ ਮੁੜ ਕਾਇਮ ਹੋ ਜਾਏਗੀ ਪਾਰਟੀ?
ਦੇਖੋ, ਪ੍ਰੈਸਟੀਜ ਇਸ਼ੂ ਦਾ ਹਰ ਵਿਅਕਤੀ ਨੂੰ ਪਤਾ ਹੁੰਦਾ ਵੀ ਉਹਦਾ ਪ੍ਰੈਸਟੀਜ ਕੀ ਆ, ਉਹਦਾ ਆਪਣਾ ਉਹਨੇ ਕੀ ਫੈਸਲਾ ਲੈਣਾ ਆ। ਆਪਾਂ ਤਾਂ ਕਹਿ ਨਹੀਂ ਸਕਦੇ। ਅਸੀਂ ਤਾਂ ਉਹਨਾਂ ਨੂੰ ਆਪਣੇ ਐਜ਼ ਅ ਬ੍ਰਦਰਲੀ ਐਡਵਾਈਸ ਦੇ ਕੇ ਆਏ ਆ, ਵਨ ਟੂ ਵਨ ਕਹਿ ਕੇ ਆਪਣੇ ਬੈਠ ਕੇ ਵੀ ਆਪਣੇ ਬਾਦਲ ਸਾਹਿਬ, ਸੰਗਤ ਚਾਹੁੰਦੀ ਆ ਪ੍ਰਧਾਨਗੀ ਛੱਡ ਦਿਓ, ਕਰ ਲਓ।
ਨਾਲੇ ਅਸੀਂ ਨਾ ਇੱਕ ਮਿੰਟ ਜੀ, ਅਸੀਂ ਆਪ ਨਹੀਂ ਕਹਿ ਰਹੇ, ਇਹ ਝੁੰਦਾ ਕਮੇਟੀ ਦੀ ਰਿਪੋਰਟ ਆ। ਝੁੰਦਾ ਕਮੇਟੀ ਜਦੋਂ ਵਾਰ-ਵਾਰ Akali Dal ਹਾਰਦਾ ਗਿਆ, ਵਾਰ-ਵਾਰ ਲੋਕਾਂ ਦਾ ਫਤਵਾ Akali Dal ਦੇ ਉਲਟ ਆਉਂਦਾ ਰਿਹਾ, ਜਦੋਂ ਚੌਂਤੀ ਪਰਸੈਂਟ ਤੋਂ Akali Dal ਹੇਠਾਂ ਨੂੰ ਡਿੱਗਦਾ ਗਿਆ, ਉਦੋਂ ਝੁੰਦਾ ਕਮੇਟੀ ਬਣੀ, ਸਾਰੇ ਪੰਜਾਬ ਦਾ ਰਾਊਂਡ ਲਾਇਆ, ਸਾਰੇ ਵਰਕਰਾਂ ਦੇ ਮਨ ਦੀ ਭਾਵਨਾ ਨੂੰ ਕਲਮਬੰਦ ਕੀਤਾ ਅਤੇ ਉਹ ਭਾਵਨਾ ਜਿਹੜੀ ਕਲਮਬੰਦ ਹੋਈ ਆ, ਉਹ ਭਾਵਨਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤਿਆਗ ਦਿਖਾਉਣ, ਸ਼੍ਰੋਮਣੀ Akali Dal ਦੀ ਪ੍ਰਧਾਨਗੀ ਤੋਂ ਲਾਂਭੇ ਹੋਣ, ਤਾਂ ਹੀ ਸ਼੍ਰੋਮਣੀ Akali Dal ਮੁੜ ਕੇ ਰਿਵਾਈਵ ਹੋ ਸਕਦਾ। ਇਹ ਇਕੱਲਾ ਸਾਡਾ ਨਹੀਂ ਕਹਿਣਾ, ਇਹ ਪੰਜਾਬ ਦੇ ਬਾਈ ਤੋਂ ਬਾਅਦ, ਹਾਂ, ਅਤੇ ਇਹ ਪੰਜਾਬ ਦੇ ਲੋਕਾਂ ਦਾ ਫਤਵਾ, ਇਹ ਪੰਜਾਬ ਦੇ ਲੋਕ ਚਾਹੁੰਦੇ ਆ।
ਇਹ ਵੀਹ ਸੌ ਬਾਈ ਤੋਂ ਫੈਸਲਾ ਜਾਰੀ ਹੈ,
ਅਸੀਂ ਤਾਂ ਸਿਰਫ ਲੋਕਾਂ ਦੀ ਗੱਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੰਨਣ ਵਾਸਤੇ ਜ਼ੋਰ ਪਾਉਂਦੇ ਰਹੇ ਵੀ ਜੇ ਪਾਰਟੀ ਤਕੜੀ ਹੋਣੀ ਆ, ਮੁੜ ਕੇ ਰਿਵਾਈਵ ਹੋਣੀ ਆ, ਤਾਂ ਤੁਸੀਂ ਲੋਕਾਂ ਦੀ ਗੱਲ ਮੰਨ ਲਓ, ਲੋਕਾਂ ਦੇ ਫਤਵੇ ਅੱਗੇ ਅੜੀ ਨਾ ਕਰੋ, ਲੋਕਾਂ ਦੇ ਫਤਵੇ ਦੇ ਅੱਗੇ ਜਿੱਦ ਨਾ ਕਰੋ। ਬਾ ਬਾਕੀ ਤੁਹਾਡੀ ਗੱਲ ਠੀਕ ਹੈ, ਜਿੱਦ ਕਰ ਰਹੇ ਨੇ, ਲੋਕਾਂ ਦੇ ਫਤਵੇ ਅੱਗੇ ਜਿੱਦ ਕਰਨਾ ਕਦੀ ਵੀ ਫਾਇਦੇ 'ਚ ਨਹੀਂ ਹੋ ਸਕਦਾ।
ਮਤਲਬ ਪਾਰਟੀ ਦੀ।
ਦੂਜੀ ਦੂਜੀ ਗੱਲ, ਅਸੀਂ ਅੱਜ ਅਪੀਲ ਵੀ ਕਰਦੇ ਹਾਂ ਪੰਥ ਦਰਦੀਆਂ ਨੂੰ, ਪੰਥ ਹਿਤੈਸ਼ੀਆਂ ਨੂੰ, ਜਿਹੜੇ ਮਹਿਸੂਸ ਕਰਦੇ ਨੇ ਦੇਸ਼ ਔਰ ਦੁਨੀਆ ਭਰ ਦੇ ਵਿੱਚ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਇੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਦੇ ਜਿਹੜੇ ਸੱਚ ਜੱਗ ਜ਼ਾਹਰ ਹੋ ਗਏ, ਚਸ਼ਮਦੀਦ ਗਵਾਹ ਸਾਹਮਣੇ ਆ ਗਏ, ਔਰ ਇੱਕ ਸ੍ਰੀ ਅਕ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨਾਲ ਨੇ ਚਿੱਠੀਆਂ ਆਦਾਨ ਪ੍ਰਦਾਨ ਕੀਤੀਆਂ, ਘਰ ਵਿੱਚ ਉਹਦੇ ਨਾਲ ਮੀਟਿੰਗਾਂ ਕੀਤੀਆਂ, ਔਰ ਚਿੱਠੀਆਂ ਆਦਾਨ ਪ੍ਰਦਾਨ ਨਹੀਂ ਕੀਤੀਆਂ ਬਲਕਿ ਚਿੱਠੀਆਂ ਵਿੱਚ ਸੋਧ ਵੀ ਆਪਣੇ ਆਪ ਕੀਤੀ, ਇਸ ਲਈ ਅਸੀਂ ਪੰਥ ਦਰਦੀ, ਪੰਥ ਹਿਤੈਸ਼ੀਆਂ ਨੂੰ ਅਪੀਲ ਕਰਦੇ ਹਾਂ, ਜਿਵੇਂ ਵਡਾਲਾ ਸਾਹਿਬ ਨੇ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੁਣ ਪਾਰਟੀ ਦੇ ਅਗਵਾਈ ਕਰਨ ਦੇ ਯੋਗ ਨਹੀਂ ਰਹੇ, ਤੇ ਉਹਨਾਂ ਨੂੰ ਲੋਕਾਂ ਨੂੰ ਵੀ ਇਹ ਗੱਲ ਜ਼ੋਰ ਦੇ ਕੇ ਅੱਗੇ ਹੋ ਕੇ ਕਹਿਣੀ ਚਾਹੀਦੀ ਆ।
ਜਿਹੜੇ ਅੱਠ ਪਾਰਟੀ ਉਹਨਾਂ ਨੇ
ਸਭ ਤੋਂ ਮੇਰੀ ਗੱਲ ਸੁਣੋ, ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੋਰ ਕਮੇਟੀ ਜਦੋਂ ਅਸੀਂ ਪੰਦਰਾਂ ਬੰਦੇ ਜਿੱਤੇ ਹਾਂ, ਅਸੀਂ ਪੰਦਰਾਂ
ਹਾਂ, ਬਿਮਾਰ ਆ ਮਲੂਕਾ ਸਾਹਿਬ, ਬਿਮਾਰ ਆ ਮਲੂਕਾ।
ਆ ਸੁਣ ਲਿਓ Dhindsa, ਸੁਣ ਲਿਓ ਜੀ।
ਪੰਦਰਾਂ ਬੰਦੇ ਜਿੱਤੇ ਹਾਂ, ਤੇ ਉਸ ਦਿਨ ਮੈਂ ਪਹਿਲੇ ਕੋਰ ਕਮੇਟੀ 'ਚ ਕਿਹਾ ਸੀ ਕਿ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ, ਰਿਜ਼ਾਈਨ ਕਰ ਦਿਓ, ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਲੈਂਦੇ ਹਾਂ। ਲੇਕਿਨ ਇਹ ਨਹੀਂ ਮੰਨਿਆ ਔਰ ਇਹ ਉੱਠ ਕੇ ਚਲਿਆ ਗਿਆ। ਮੈਂ ਹੈਰਾਨ ਹਾਂ ਬਈ ਉਦੋਂ ਹਰੇਕ ਡਿਊਟੀ ਬਣਦੀ ਹੈ ਕਿ ਪ੍ਰਧਾਨ ਜ਼ਿੰਮੇਵਾਰੀ ਲਵੇ ਕਿ ਹਾਂ ਮੈਂ ਮੇਰੀ ਪ੍ਰਧਾਨਗੀ ਥੱਲੇ। ਉਹਦੇ ਵਰਗੇ ਕੁਛ ਬੰਦੇ ਜਿਹੜੇ ਕਹੇ ਆਪ ਇਹਨੇ ਆਪ ਕਿਹਾ ਕਿ ਮੈਂ ਦੂਜੀ ਵਾਰੀ ਸਰਕਾਰ ਬਣਾਈ, ਉਦੋਂ ਮੈਂ ਚੰਗਾ ਸੀ। ਮੈਂ ਕਿਹਾ ਠੀਕ ਹੈ, ਉਦੋਂ ਤੈਨੂੰ ਕ੍ਰੈਡਿਟ ਜਾਂਦਾ ਸੀ, ਹੁਣ ਤੈਨੂੰ ਡਿਸਕ੍ਰੈਡਿਟ ਜਾਂਦਾ ਹੈ। ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਰਿਜ਼ਾਈਨ ਕਰੇ, ਪਰ ਨਹੀਂ ਕੀਤਾ। ਜੇ ਉਸ ਦਿਨ ਰਿਜ਼ਾਈਨ ਕਰ ਜਾਂਦਾ ਸ਼ਾਇਦ ਆਹ ਆਹ ਦਿਨ ਸਾਨੂੰ ਨਾ ਦੇਖਣੇ ਪੈਂਦੇ।
ਠੀਕ ਹੈ ਜੀ, thank you ਜੀ, ਬਹੁਤ ਧੰਨਵਾਦ।
ਤੇ ਇਹ Dhindsa ਸਾਹਿਬ, ਇਹ ਕਦੋਂ ਗੱਲਬਾਤ ਹੋਈ ਹੈ ਜੀ?
ਬਹੁਤ ਕਿਹੜੀ ਇਹ ਜਦੋਂ ਪੰਦਰਾਂ
ਇਹ ਉਦੋਂ ਬਾਈ
ਸਤਾਰਾਂ ਚ, ਸਤਾਰਾਂ ਚ, ਦੋ ਹਜ਼ਾਰ ਸਤਾਰਾਂ ਚ, ਸਤਾਰਾਂ ਚ,
ਪੰਦਰਾਂ ਹਰੇ ਸੀ ਦੋ ਹਜ਼ਾਰ ਸਤਾਰਾਂ,
ਸਤਾਰਾਂ।
ਸਤਾਰਾਂ ਚ।
ਸਭ ਇਹ ਦੁਨੀਆ ਦੇ ਜੱਗ ਜ਼ਾਹਰ ਹੈ।